ਲੰਘੇ ਕੁਝ ਦਿਨਾਂ ਤੋਂ ਜਦੋਂ ਤੋਂ ਬਾਬਾ ਹਰਨਾਮ ਸਿੰਘ ਖਾਲਸਾ ਜਾਂ ਕਹਿ ਦਈਏ ਬਾਬਾ ਹਰਨਾਮ ਸਿੰਘ ਧੁੰਮਾ ਐਕਟਿਵ ਹੋਏ ਨੇ ਜਾਂ ਫਿਰ ਲਗਾਤਾਰ ਵਿਰੋਧ ਕਰਦੇ ਜਾਂ ਵਿਰੋਧ ਦਰਜ ਕਰਾਉਂਦੇ ਨਜ਼ਰ ਆ ਰਹੇ ਨੇ, ਇੱਕ ਸਵਾਲ ਅਚਾਨਕ ਖੜਾ ਹੋਣ ਲੱਗ ਗਿਆ ਕਿ ਇੱਕ ਸਮੇਂ ਉੱਤੇ ਬਾਬਾ ਹਰਨਾਮ ਸਿੰਘ ਖਾਲਸਾ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕ ਮੰਨੇ ਜਾਂਦੇ ਸੀ। ਇਹ ਸਵਾਲ ਖੜਾ ਹੋਣ ਲੱਗ ਗਿਆ ਕਿ ਜਦੋਂ ਬਾਦਲ ਸਰਕਾਰ ਸੀ ਉਸ ਵੇਲੇ ਬਾਦਲ ਪਰਿਵਾਰ ਦੇ ਬੇਹੱਦ ਨਜ਼ਦੀਕ ਸੀ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਥਿਤੀ ਦੇ ਵਿੱਚ ਆਪਣਾ ਵਿਰੋਧ ਦਰਜ ਕਰਾਉਂਦੇ ਨਜ਼ਰ ਆਏ ਨੇ ਬਾਬਾ ਹਰਨਾਮ ਸਿੰਘ ਖਾਲਸਾ। ਇਹੋ ਜਿਹੀ ਸਥਿਤੀ ਦੇ ਵਿੱਚ ਸੀਨੀਅਰ ਪੱਤਰਕਾਰ ਤੇ ਬੁੱਧੀਜੀਵੀ ਇਹ ਦਾਅਵਾ ਕਰਦੇ ਆ ਕਿ ਹੋ ਸਕਦਾ ਹੈ ਕਿ ਆਉਂਦੇ ਸਮੇਂ ਵਿੱਚ ਬਾਬਾ ਹਰਨਾਮ ਸਿੰਘ ਨੂੰ ਵੱਡੇ ਪੱਧਰ ਦੇ ਉੱਤੇ ਸਥਾਪਿਤ ਕਰ ਦਿੱਤਾ ਜਾਵੇ, ਕਿਉਂਕਿ ਬਾਬਾ ਹਰਨਾਮ ਸਿੰਘ ਖਾਲਸਾ ਦੇ ਉੱਤੇ ਇਹ ਵੀ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਉਹਨਾਂ ਦੀ RSS ਦੇ ਨਾਲ ਜਾਂ BJP ਦੇ ਨਾਲ ਕੋਈ ਨੇੜਤਾ ਆ, ਤੇ ਇਹਨੂੰ ਇਸ ਕਰਕੇ ਵੀ ਦੇਖਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ SGPC ਦਾ ਪੂਰਾ ਜਿਹੜਾ ਗਠਨ ਹੈ ਉਹ ਖਤਰੇ ਦੇ ਵਿੱਚ ਆ ਜਾਵੇ। ਸੀਨੀਅਰ ਪੱਤਰਕਾਰ ਇਹ ਵੀ ਕਿਤੇ ਨਾ ਕਿਤੇ ਡਰ ਜਤਾ ਰਹੇ ਨੇ ਕਿ ਆਉਂਦੇ ਸਮੇਂ ਵਿੱਚ ਬਾਬਾ ਹਰਨਾਮ ਸਿੰਘ ਖਾਲਸਾ ਨੂੰ SGPC ਦਾ ਪ੍ਰਬੰਧਕ ਲਗਾ ਦਿੱਤਾ ਜਾਵੇ। ਇਸ ਚੀਜ਼ ਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਇਸ ਚੀਜ਼ ਨੂੰ ਇੱਕ ਬਿਆਨ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ, ਜਿਹੜਾ ਇੱਕ ਪੁਰਾਣਾ ਬਿਆਨ SGPC ਦੇ ਸੰਬੰਧੀ ਔਰ ਜਥੇਦਾਰੀ ਦੇ ਸੰਬੰਧੀ ਜਿਹੜਾ ਬਿਆਨ ਕਥਿਤ ਤੌਰ ਦੇ ਉੱਤੇ RSS ਦੇ ਉਸ ਸਮੇਂ ਦੇ ਮੁਖੀ ਦੇ ਵੱਲੋਂ ਜਾਂ RSS ਦੇ ਉਸ ਸਮੇਂ ਦੇ ਆਗੂ ਦੇ ਵੱਲੋਂ ਦਿੱਤਾ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਵੇਗਾ ਜਦੋਂ ਪ੍ਰਧਾਨ ਜਿਹੜੇ ਨੇ ਉਹ ਸਾਡੇ ਵੱਲੋਂ ਲਾਏ ਜਾਣਗੇ ਜਾਂ ਥਾਪੇ ਜਾਣਗੇ। ਇਹ ਵਾਰ-ਵਾਰ ਤਰਕ ਜਿਹੜਾ ਉਹ ਸੀਨੀਅਰ ਪੱਤਰਕਾਰ ਦਿੰਦੇ ਨੇ ਔਰ ਵਾਰ-ਵਾਰ ਇਸ ਅਵਸਥਾ ਨੂੰ, ਇਸ ਸ਼ੰਕੇ ਨੂੰ ਉਸ ਸਥਿਤੀ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਜ਼ਰੂਰ ਚਰਚਾਵਾਂ ਦਾ ਵਿਸ਼ਾ ਬਣ ਗਿਆ ਕਿ ਅਚਾਨਕ ਬਾਬਾ ਹਰਨਾਮ ਸਿੰਘ ਖਾਲਸਾ ਇਸ ਪੱਧਰ ਦੇ ਉੱਤੇ ਐਕਸ਼ਨ ਮੋਡ 'ਚ ਕਿਉਂ ਆ ਗਏ ਨੇ, ਔਰ ਦੂਜੀ ਗੱਲ ਕਿ ਉਹਨਾਂ ਦੇ ਐਕਸ਼ਨ 'ਚ ਆਉਣ ਦੇ ਨਾਲ ਕੀ SGPC ਦੀ ਪ੍ਰਭੂ ਸੱਤਾ ਨੂੰ ਕੋਈ ਨੁਕਸਾਨ ਪਹੁੰਚ ਸਕਦਾ ਹੈ, SGPC ਦੇ ਗਠਨ ਨੂੰ ਕੋਈ ਨੁਕਸਾਨ ਪਹੁੰਚ ਸਕਦਾ ਹੈ, ਜਾਂ ਕੀ ਜੋ ਸ਼ੰਕੇ ਜਤਾਏ ਜਾ ਰਹੇ ਨੇ ਕੀ ਉਹ ਸੱਚ ਹੋ ਸਕਦੇ ਨੇ। ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।